ਸੈਂਟਰ ਸਟੇਟ ਆ, ਉਹਦੇ ਤਰੀਕੇ ਨਾਲ ਪੰਜਾਬ ਗਵਰਨਮੈਂਟ ਚੱਲ ਰਹੀ ਆ। ਤਾਂ ਉਹ ਇਹ ਕਹਿੰਦੇ ਨੇ ਵੀ ਗੈਂਗਸਟਰ ਸਾਰੇ ਅਸੀਂ ਮਾਰਨੇ ਨੇ, ਤਾਂ ਇਹ ਫੇਕ ਐਨਕਾਊਂਟਰ ਕਰਕੇ ਨੌਜਵਾਨਾਂ ਨੂੰ ਮਾਰ ਰਹੇ ਨੇ। ਇਹ ਇਹ ਤੁਹਾਡਾ ਪਹਿਲਾ ਕੇਸ ਨਹੀਂ, ਅੱਗੇ ਹੋਰ ਕੇਸ ਵੀ ਹੋਣਗੇ। ਜੇ ਕੋਈ ਬੰਦਾ ਨਾ ਅੱਜ ਉੱਠਿਆ ਇਸ ਮੁੰਡੇ ਲਈ, ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਅੱਗ ਸਾਰੇ ਘਰਾਂ 'ਚ ਆਊਗੀ। ਕਾਲੇ ਧਨੌਲੇ ਨੂੰ ਜਿਸ ਤਰੀਕੇ ਨਾਲ ਮਾਰਿਆ ਗਿਆ ਤੇ ਅਹ, ਪੁਲਿਸ ਨਾਲ ਪੇਸ਼ ਹੋਣ ਦੀ ਵੀ ਗੱਲ ਕਰਦਾ, ਜਿਹੜਾ ਵੀ ਬੰਦਾ ਪੇਸ਼ ਹੋਣ ਦੀ ਗੱਲ ਕਰਦਾ ਆ, ਉਹਦੀ ਲੋਕੇਸ਼ਨ ਇਹ ਵੇਖ ਲੈਂਦੇ ਨੇ ਤੇ ਉੱਥੇ ਇਹ ਇਹਨਾਂ ਨੇ ਬਣਾਈ ਇੱਕ ਐਂਟੀ ਗੈਂਗਸਟਰ ਫੋਰਸ ਤੇ ਉੱਥੇ ਜਾ ਕੇ ਬੰਦੇ ਨੂੰ ਗੋਲੀਆਂ ਮਾਰ ਦਿੰਦੇ ਨੇ। ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਪਾਂ ਸਾ- ਸਾਡਾ ਜਿਹੜਾ ਨਿਸ਼ਾਨਾ ਆ, ਉਹ ਹੁੰਦਾ ਵੀ ਪੁਲਿਸ। ਤੁਸੀਂ ਇਹ ਭੁੱਲ ਜਾਓ, ਪੁਲਿਸ ਪਾਲਸ ਨਹੀਂ ਹੈ, ਇਹ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਉਹਦੇ ਤਰੀਕੇ ਨਾਲ ਸਾਡੇ ਮੁੰਡਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਜੀ। ਸ਼ੇਰ ਵਰਗਾ ਜਵਾਨ ਅੱਜ ਬੋਲ ਨਹੀਂ ਰਿਹਾ ਬਾਈ। ਸਾਡੇ ਮੁੰਡੇ ਮਾਰੇ ਜਾ ਰਹੇ ਨੇ, ਕੋਈ ਟਕਸਾਲ, ਕੋਈ ਆ ਰਾੜੇ ਵਾਲੇ ਬਾਬੇ, ਕੋਈ ਦੂਜਾ ਤੀਜਾ, ਕੋਈ ਨਹੀਂ ਬੋਲਦਾ। ਅੱਜ ਤੱਕ ਤੁਸੀਂ ਸੁਣਿਆ ਵੀ ਕਿਸੇ ਹੈਰੋਇਨ ਵੇਚਣ ਵਾਲੇ ਬੰਦੇ ਦਾ ਐਨਕਾਊਂਟਰ ਹੋਇਆ ਹੋਵੇ ਜਾਂ ਕਿਸੇ ਨੂੰ ਗੋਲੀ ਮਾਰੀ ਹੋਵੇ? ਮੇਰਾ ਨਾਮ ਹੈ ਜੀ ਬਖਸ਼ੀਸ਼ ਸਿੰਘ ਤੇ ਮੈਨੂੰ ਨਿਕਨੇਮ ਜਿਹੜਾ ਮੇਰਾ ਬਾਬਾ ਆ, ਮੈਨੂੰ ਬਾਬਾ ਬਖਸ਼ੀਸ਼ ਸਿੰਘ ਕਹਿੰਦੇ ਨੇ ਜੀ। ਦੇਖੋ ਜੀ, ਇਹ ਇੱਕ ਲੜੀ ਤਹਿਤ ਅ, ਜਿਹੜੀ ਸਰਕਾਰ ਆ, ਇਹਦੇ 'ਚ ਆਪਾਂ ਕਹੀਏ ਵੀ ਫਲਾਣੇ ਪੁਲਿਸ ਵਾਲੇ ਨੇ ਮਾਰਤਾ, ਦੂਜੇ ਨੇ ਕਰਤਾ, ਇਹ ਗੱਲ ਹੈ ਨਹੀਂ। ਇਹ ਹੈਗੀ ਆ ਸ- ਜਿਹੜੀ ਸੈਂਟਰ ਸਟੇਟ ਆ, ਉਹਦੇ ਤਰੀਕੇ ਨਾਲ ਪੰਜਾਬ ਗਵਰਨਮੈਂਟ ਚੱਲ ਰਹੀ ਆ। ਤਾਂ ਉਹ ਇਹ ਕਹਿੰਦੇ ਨੇ ਵੀ ਗੈਂਗਸਟਰ ਸਾਰੇ ਅਸੀਂ ਮਾਰਨੇ ਨੇ, ਤਾਂ ਇਹ ਫੇਕ ਐਨਕਾਊਂਟਰ ਕਰਕੇ ਨੌਜਵਾਨਾਂ ਨੂੰ ਮਾਰ ਰਹੇ ਨੇ। ਇਹ ਇਹ ਤੁਹਾਡਾ ਪਹਿਲਾ ਕੇਸ ਨਹੀਂ, ਅੱਗੇ ਹੋਰ ਕੇਸ ਵੀ ਹੋਣਗੇ। ਜੇ ਕੋਈ ਬੰਦਾ ਨਾ ਅੱਜ ਉੱਠਿਆ ਇਸ ਮੁੰਡੇ ਲਈ, ਤਾਂ ਮੈਂ ਤੁਹਾਨੂੰ ਦੱਸਦਾ ਵੀ ਇਹ ਅੱਗ ਸਾਰੇ ਘਰਾਂ 'ਚ ਆਊਗੀ, ਇਹ ਸਾਰੇ ਘਰਾਂ ਦੇ ਵਿੱਚ ਅੱਗ ਬਲੇਗੀ। ਅੱਜ ਕਾਲੇ ਧਨੌਲੇ ਨੂੰ ਜਿਸ ਤਰੀਕੇ ਨਾਲ ਮਾਰਿਆ ਗਿਆ ਤੇ ਜਿਸ ਤਰੀਕੇ ਨਾਲ ਮੀਡੀਆ ਨੇ ਇਸ ਗੱਲ ਨੂੰ ਉਛਾਲਿਆ ਆ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ ਕਿ ਮੀਡੀਆ ਇਸ ਗੱਲ ਨੂੰ ਖਤਰਨਾਕ ਗੈਂਗਸਟਰ, ਸੱਠ ਕੇਸਾਂ 'ਚ ਭਗੌੜਾ, ਜੇ ਉਹ ਉਹ ਭਰਾਵੋ, ਇੱਥੇ ਰਹਿੰਦਾ ਸੀ ਉਹ ਰੋਜ਼ ਤੇ ਅ, ਉਹ ਆਪਣੀ ਜੇਲ੍ਹ ਕੱਟ ਕੇ ਆ ਗਿਆ ਸੀ, ਕੇਸ ਉਹਦੇ ਖਤਮ। ਇੱਕ ਟੁੱਟਾ ਜਿਹਾ ਕੇਸ ਸੀਗਾ ਲੜਾਈ ਦਾ ਤੇ ਉਸ ਕੇਸ ਦੇ ਵਿੱਚ ਉਹਨੇ ਬੇਲ ਲਾਈ ਸੀ। ਤਾਂ ਉਹ ਅ, ਪੁਲਿਸ ਨਾਲ ਪੇਸ਼ ਹੋਣ ਦੀ ਵੀ ਗੱਲ ਕਰਦਾ, ਜਿਹੜਾ ਵੀ ਬੰਦਾ ਪੇਸ਼ ਹੋਣ ਦੀ ਗੱਲ ਕਰਦਾ ਆ, ਉਹਦੀ ਲੋਕੇਸ਼ਨ ਇਹ ਵੇਖ ਲੈਂਦੇ ਨੇ ਤੇ ਉੱਥੇ ਇਹ ਇਹਨਾਂ ਨੇ ਬਣਾਈ ਇੱਕ ਐਂਟੀ ਗੈਂਗਸਟਰ ਫੋਰਸ ਤੇ ਉੱਥੇ ਜਾ ਕੇ ਬੰਦੇ ਨੂੰ ਗੋਲੀਆਂ ਮਾਰ ਦਿੰਦੇ ਨੇ। ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਆਪਾਂ ਸਾ- ਸਾਡਾ ਜਿਹੜਾ ਨਿਸ਼ਾਨਾ ਆ, ਉਹ ਹੁੰਦਾ ਵੀ ਪੁਲਿਸ। ਤੁਸੀਂ ਇਹ ਭੁੱਲ ਜਾਓ, ਪੁਲਿਸ ਪਾਲਸ ਨਹੀਂ ਹੈ, ਇਹ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਉਹਦੇ ਤਰੀਕੇ ਨਾਲ ਸਾਡੇ ਮੁੰਡਿਆਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਜੀ। ਇਹ ਵੇਖੋ ਵੀ ਅੱਜ ਤੱਕ ਮੈਂ ਇੱਕ ਗੱਲ ਤੁਹਾਨੂੰ ਦੱਸਦਾ ਵੀ ਜਿਹੜੇ ਬੰਦੇ ਨਸ਼ੇ ਦੇ ਸੁਦਾਗਰ ਨੇ, ਨਸ਼ਾ ਵੇਚਣ ਵਾਲਾ ਬੰਦਾ ਜਿਹੜਾ ਆ, ਉਹ ਕਿਸੇ ਵੀ ਗੈਂਗਸਟਰ ਤੋਂ ਸੌ ਗੁਣਾ ਖਤਰਨਾਕ ਆ, ਜਿਹੜਾ ਜ਼ਹਿਰ ਦਿੰਦਾ ਲੋਕਾਂ ਨੂੰ। ਅੱਜ ਤੱਕ ਤੁਸੀਂ ਸੁਣਿਆ ਵੀ ਕਿਸੇ ਹੈਰੋਇਨ ਵੇਚਣ ਵਾਲੇ ਬੰਦੇ ਦਾ ਐਨਕਾਊਂਟਰ ਹੋਇਆ ਹੋਵੇ ਜਾਂ ਕਿਸੇ ਨੂੰ ਗੋਲੀ ਮਾਰੀ ਹੋਵੇ? ਅੱਜ ਤੱਕ ਤੁਸੀਂ ਦੱਸ ਦਿਓ ਪ੍ਰੈਸ ਵਾਲਿਓ ਵੀ ਜੇ ਕੋਈ ਵੀ ਇਦਾਂ ਦੀ ਘਟਨਾ ਵਾਪਰੀ ਹੋਏ। ਜਿਹੜੇ ਕਿ ਜ਼ਾਲਮ ਨੇ, ਵੱਡੇ ਅਹੁਦਿਆਂ ਤੇ ਨੇ, ਸਿੱਧੀ ਸਿੱਧੀ ਜਿਹੜੀ ਹੈਰੋਇਨ ਤੇ ਸਮੈਕ ਸਿੰਥੈਟਿਕ ਡਰੱਗ ਜਿਹੜੀ ਪੰਜਾਬ 'ਚ ਜਿਹੜੀ ਪੈਦਾ ਕਰਕੇ ਲੋਕਾਂ ਨੂੰ ਦੇ ਰਹੇ ਨੇ ਤੇ ਮੁੰਡੇ ਸਾਡੇ ਰੋਜ਼ ਮਰ ਰਹੇ ਨੇ। ਤੁਸੀਂ ਸੋਚ ਨਹੀਂ ਸਕਦੇ ਹੈਗੇ ਵੀ ਐਵਰੇਜ ਜਿਹੜਾ ਆ ਉਹ ਪੰਜ ਬੰਦਿਆਂ ਦੀ ਡੈਥ ਹੋ ਰਹੀ ਆ। ਉਹ ਚਾਹੇ ਕਿਸੇ ਵੀ ਤਰੀਕੇ ਨਾਲ ਹੋ ਰਹੀ ਆ, ਪਰ ਉਹਦੇ ਪਿੱਛੇ ਜਿਹੜਾ ਏਜੰਡਾ ਉਹ ਇਹ ਆ। ਤੁਸੀਂ ਸੋਚੋ ਵੀ ਇਸ ਮੁੰਡੇ ਨੂੰ ਜੇ ਨਾ ਮਾਰਦੇ ਮੰਨ ਲਓ, ਤਾਂ ਇਹਦੇ ਇਰਦ ਗਿਰਦ ਸਿਆਸਤਦਾਨ ਇੰਨੇ ਜ਼ਿਆਦੇ ਬੰਦੇ ਸੀ ਜਿਹੜੇ ਕਾਲੇ ਧਨੌਲੇ ਨੂੰ ਮਿਲ ਕੇ ਗੱਲ ਕਰ ਸਕਦੇ ਸੀ ਵੀ ਤੂੰ ਪੇਸ਼ ਹੋ ਜਾ ਜੇ ਕੋਈ ਗੱਲ ਤਾਂ। ਇਹ ਜਿਹੜੀ ਲੜੀ ਚੱਲੀ ਆ, ਇਹ ਇਹ ਧਨੌਲੇ ਵਾਲੇ ਦੇ ਘਰ ਤੱਕ ਨਹੀਂ ਰੁਕਣੀ, ਇਹ ਜਾਣੀ ਆ ਹਰ ਘਰ ਦੇ ਵਿੱਚ। ਜਿਹੜਾ ਮੁੰਡਾ ਛੋਟੇ-ਮੋਟੇ ਕੇਸ 'ਚ ਭੱਜੂਗਾ, ਸਿੱਖ ਜਿਹੜਾ ਸਿੱਖ ਮਾਈਂਡਡ ਹੋਊਗਾ, ਜਿਹੜਾ ਇਹ ਗੱਲ ਕਰੂਗਾ ਵੀ ਮੈਂ ਖੜਾ ਇੱਥੇ, ਉਹਨੂੰ ਮਾਰ ਦੇਣਗੇ ਇਹ। ਇਹ ਤੁਸੀਂ ਗੱਲ ਸਮਝ ਲਓ ਚੰਗੀ ਤਰ੍ਹਾਂ, ਇਹ ਗੱਲ ਇੱਥੇ ਨਹੀਂ ਰੁਕਣੀ ਜੇ ਲੋਕ ਨਾ ਜਾਗੇ, ਜੇ ਲੋਕਾਂ ਨੇ ਇਹ ਗੱਲ ਨਾ ਚੱਕੀ। ਲੋਕੀ ਕਹਿਣਗੇ ਭੜਕਾਊ ਗੱਲ ਕਰਦਾ, ਪਰ ਇਹ ਤੁਸੀਂ ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦਾ ਛੇ ਫੁੱਟ ਦੋ ਇੰਚ ਕੱਦ ਦਾ ਮੁੰਡਾ ਮੰਜੇ ਤੇ ਪਿਆ, ਸ਼ੇਰ ਵਰਗਾ ਜਵਾਨ ਅੱਜ ਬੋਲ ਨਹੀਂ ਰਿਹਾ ਬਾਈ। ਨਹੀਂ ਲਿਆਉਣਾ ਚਾਹੁੰਦੀ ਨਾ ਸਰਕਾਰ, ਡਰਾਮੇ ਕਰ ਰਹੀ ਆ। ਜੇ ਲਿਆਉਣਾ ਚਾਹੇ, ਮੈਂ ਇਹੀ ਕਹਿ ਰਿਹਾ ਵੀ ਕਾਲਾ ਧਨੌਲੇ ਵਰਗੇ ਬੰਦੇ ਨੂੰ ਇੰਨੇ ਜ਼ਿਆਦੇ ਲਿੰਕ ਨੇ ਇਹਨਾਂ ਦੇ, ਕਾਲੇ ਧਨੌਲੇ ਤੱਕ ਇੰਨੇ ਲਿੰਕ ਸੀਗੇ ਸਿਆਸਤ ਦੇ, ਸਿੱਖ ਪੰਥ ਦੇ, ਆਮ ਲੋਕਾਂ ਦੇ, ਕਾਲੇ ਦੇ ਘਰ ਤੱਕ ਪਹੁੰਚ ਸੀਗੀ। ਕਾਲੇ ਨੂੰ ਤਾਂ ਜਦੋਂ ਮਰਜ਼ੀ ਬਿਠਾ ਕੇ ਜਿਹੜੀ ਮਰਜ਼ੀ ਗੱਲ ਕਰ। ਵੇਖੋ ਜੀ, ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਆ ਉਹ ਨਿੱਤ ਹੁੰਦਾ ਆ, ਪਰ ਮਨੁੱਖੀ ਅਧਿਕਾਰਾਂ ਵਾਲੀ ਜਿਹੜੀ ਸੰਸਥਾ ਆ ਜਾਂ ਉਹ ਬੰਦੇ ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ, ਉਹ ਉਹ ਨੇ ਜਿਨ੍ਹਾਂ ਦੇ ਮੂੰਹ 'ਚ ਕੋਈ ਦੰਦ ਨਹੀਂ ਹੈਗਾ, ਫਨਕਾਰੀ ਮਾਰਦੇ ਨੇ। ਕਦੀ ਵੀ ਉਹਨਾਂ ਨੇ ਕਿਸੇ ਗੱਲ ਦੇ ਉੱਤੇ ਪਹਿਰਾ ਨਹੀਂ ਦਿੱਤਾ, ਰਿਟ ਜਿਹੀ ਲਾ ਕੇ ਚੁੱਪ ਕਰਕੇ ਬਹਿ ਜਾਂਦੇ ਨੇ ਪੈਸੇ ਪੂਸੇ ਇਕੱਠੇ ਕਰਕੇ। ਇੰਨੀਆਂ ਸੰਸਥਾਵਾਂ ਬਣੀਆਂ ਜਿਹੜੀਆਂ ਇਸ ਗੱਲ ਦੇ ਉੱਤੇ ਬਣੀਆਂ ਨੇ, ਕਦੀ ਕਿਸੇ ਨੇ ਕੁਝ ਨਹੀਂ ਕੀਤਾ ਸਿਵਾਏ ਇੱਕ ਬੰਦੇ ਤੋਂ, ਸਿਵਾਏ ਇੱਕ ਬੰਦੇ ਤੋਂ, ਸ਼ਹੀਦ ਜਸਵੰਤ ਸਿੰਘ ਖਾਲੜਾ, ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਪੈਰਵੀ ਕਰਦੇ ਕਰਦੇ ਉਸ ਗੱਲ ਦੀ ਭੇਟ ਚੜ੍ਹ ਗਏ ਤੇ ਉਹਨਾਂ ਨੂੰ ਪੋਟਾ ਪੋਟਾ ਕਰਕੇ ਸ਼ਹੀਦ ਕਰ ਦਿੱਤਾ। ਸਿਰਫ ਇੱਕ ਬੰਦਾ ਪੰਜਾਬ ਚੋਂ, ਉਹਦੇ ਨਾਲ ਦੇ ਹੋਰ ਵੀ ਸਾਥੀ ਸੀ, ਪਰ ਉਹ ਬੰਦਾ ਪ੍ਰਵਾਨ ਚੜ੍ਹਿਆ ਜਿਨੇ ਪੱਚੀ ਹਜ਼ਾਰ ਲਾਵਾਰਸ ਲਾਸ਼ਾਂ ਜਿਹੜੀਆਂ ਕਹਿ ਕੇ ਇਹਨਾਂ ਨੇ ਕੀਤਾ ਸੀ, ਇੱਕ ਦੋ ਜ਼ਿਲ੍ਹੇ ਜਿਹੜੇ ਪੁਲਿਸ ਸਟੇਸ਼ਨ ਸੀ ਉੱਥੋਂ ਇਹ ਲੱਭੇ ਸੀ। ਪੰਜਾਬ ਦੀ ਤਾਂ ਹੋਈ ਹੋਈ ਨਹੀਂ ਵੀ ਇੰਨੇ ਨੌਜਵਾਨ ਇਹਨਾਂ ਨੇ ਮਾਰੇ। ਕੀ ਹੋਇਆ ਜੀ ਕਿਸੇ ਦਾ? ਕੋਈ ਬੰਦੇ ਨੂੰ ਕਿਸੇ ਨੂੰ ਸਜ਼ਾ, ਕੋਈ ਗੱਲ, ਕੁਛ ਨਹੀਂ ਇੱਥੇ ਇਨਸਾਫ ਹੈਗਾ। ਸਾਡੇ ਮੁੰਡੇ ਮਾਰੇ ਜਾ ਰਹੇ ਨੇ, ਕੋਈ ਟਕਸਾਲ, ਕੋਈ ਆ ਰਾੜੇ ਵਾਲੇ ਬਾਬੇ, ਕੋਈ ਦੂਜਾ ਤੀਜਾ, ਕੋਈ ਨਹੀਂ ਬੋਲਦਾ।